ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਮੈਂ ਤੁਹਾਨੂੰ ਇਸ ਘਰ ਦੇ ਹਾਲਾਤ ਦਿਖਾਉਣਾ ਚਾਹੁੰਦਾ ਵੀ ਬਿਲਕੁਲ ਦਰਿਆ ਕਿਨਾਰੇ ਪਹਿਲਾਂ ਇੱਕ ਘਰ ਢੱਠ ਚੁੱਕਾ, ਹੁਣ ਇਸ ਘਰ ਦਾ ਪਤਾ ਨਹੀਂ ਕਿੰਨੇ ਮਿੰਟਾਂ ਬਾਅਦ ਜਾਂ ਡਿੱਗ ਸਕਦਾ। ਤੇ ਪ੍ਰਸ਼ਾਸਨ ਦੀ ਨਲਾਇਕੀ ਦੇਖੋ, ਇੱਥੇ ਕਰੇਟ ਇਹਨਾਂ ਲਾਏ, ਅੱਗੇ ਕਰੇਟ ਲਾਉਂਦੇ ਤਾਂ ਇਹ ਘਰ ਨਹੀਂ ਡਿੱਗਣਾ ਸੀਗਾ। ਹੁਣ ਬਿਲਕੁਲ ਡਿੱਗਣ ਦੇ ਹਾਲਾਤ ਵਿੱਚ ਆ। ਬੜੀ ਪਰੇਸ਼ਾਨੀ ਹੈ, ਬੜੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਆ, ਔਖੇ ਆ। ਜਿਹਦੇ ਘਰ ਰੁੜਿਆ, ਉਹ ਬੰਦਾ ਦੋ ਤਿੰਨ ਵਾਰ ਆਪਣੇ ਆਪ ਨੂੰ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਤੇ ਸੋ ਵੀਰੋ, ਇੱਕ ਰਿਕੁਐਸਟ ਆ ਤੁਹਾਡੇ ਅੱਗੇ, ਵੀਰਾਂ ਦੇ ਹੱਥ ਬੰਨ੍ਹ ਕੇ ਇਸ ਵੀਰ ਦੀ ਹੈਲਪ ਕੀਤੀ ਜਾਵੇ ਤਾਂ ਜੋ ਇਹ ਦੇਖਿਆ ਜਾਵੇ ਘਰ ਸਾਹਮਣੇ, ਪਤਾ ਨਹੀਂ ਕਿਸ ਵਕਤ ਇਹ ਘਰ ਡਿੱਗ ਸਕਦਾ। ਕਿੰਨੀ ਮਿਹਨਤ ਦੇ ਨਾਲ ਇਹ ਘਰ ਬਣਾਇਆ ਗਿਆ ਸੀਗਾ। ਸੋ ਸਾਹਮਣੇ ਤਰ੍ਹਾਂ ਦੇਖੀਆਂ ਜਾਣ, ਜਿਹੜਾ ਬਿਲਕੁਲ ਕਿਸੇ ਵੀ ਟਾਈਮ ਇਹ ਡਿੱਗ ਸਕਦਾ। ਇੱਧਰੋਂ ਲੈਂਟਰ ਪਾੜ ਚੁੱਕਿਆ, ਦੇਖੋ ਕੰਧਾਂ ਸਾਰੀਆਂ ਪਾੜਨੀਆਂ ਸ਼ੁਰੂ ਹੋ ਗਈਆਂ। ਤੇ ਅੰਦਰ ਜਿਹੜਾ ਅੰਦਰ ਸਾਹਮਣੇ ਆ ਫਰੰਟ ਤੇ, ਉੱਥੋਂ ਅੰਦਰੋਂ ਪੂਰਾ ਜਿਹੜਾ ਘਰ ਆ ਰੁੜ ਚੁੱਕਿਆ। ਤੇ ਇਹਦੇ ਵਿੱਚ ਦੇਖੋ, ਹੁਣ ਪਹਿਲਾਂ ਵੀ ਕਹਿ ਰਿਹਾ, ਸਰਕਾਰ ਦੀਆਂ ਨਲਾਇਕੀਆਂ, ਅਗਰ ਇਹਦੇ ਘਰ ਦੇ ਸਾਈਡ ਤੇ ਬੰਨ੍ਹ ਲਾਇਆ ਜਾਂਦਾ ਤੇ ਇੱਥੋਂ ਤੱਕ ਇਹ ਨੌਬਤ ਨਹੀਂ ਪਹੁੰਚਣੀ ਸੀਗੀ। ਸੋ ਤੁਹਾਨੂੰ ਦੇਖਿਓ ਸਾਹਮਣੇ ਬਿਲਕੁਲ ਕੋਈ ਪਤਾ ਨਹੀਂ ਕਿਸ ਵਕਤ ਇਹ ਰੁੜ ਸਕਦਾ। ਦੇਖੋ ਵੀਰੇ, ਆਹ ਸਾਹਮਣੇ ਪਾਣੀ ਥੱਲੇ ਚੱਲ ਰਿਹਾ ਇਹਦੇ ਘਰ ਦੇ। ਆਹ ਸਾਹਮਣੇ ਹਾਲਾਤ ਆ ਪਾਟੇ ਹੋਏ, ਬਿਲਕੁਲ ਥੱਲੋਂ ਖੋਰਾ ਪੈ ਚੁੱਕਿਆ, ਘਰ ਥੱਲੇ ਦੀ ਰੁੜ ਗਿਆ ਤੇ ਕਿਸੇ ਵਕਤ ਵੀ ਇਹ ਘਰ ਡਿੱਗ ਸਕਦਾ। ਹਾਲਾਤ ਬਹੁਤ ਮਾੜੇ। ਦੇਖੋ, ਬੜੀ ਮੁਸ਼ਕਲ ਦੇ ਨਾਲ ਗਰੀਬ ਨੇ ਘਰ ਇੰਨਾ ਸੋਹਣਾ ਬਣਾਇਆ। ਆਹ ਦੇਖੋ, ਕੰਧਾਂ ਪਾੜ ਚੁੱਕੀਆਂ, ਘਰ ਡਿੱਗ, ਸਾਹਮਣੇ ਲੋਕਾਂ ਨੂੰ ਪਤਾ ਵੀ, ਇਹ ਵੀਰਾਂ ਨੂੰ ਲੱਗ ਜਾਣਾ ਵੀ ਵਾਕਿਆ ਘਰ ਡਿੱਗਣ ਵਾਲਾ ਵਾ, ਡਿੱਗ ਸਕਦਾ, ਕਿਸੇ ਵਕਤ ਵੀ ਇਹ ਘਰ ਡਿੱਗ ਸਕਦਾ। ਪਰ ਹਾਲਾਤ ਉਸ ਗਰੀਬ ਦੇ ਦੇਖੀ ਜਾਣ ਜਿਹੜਾ ਉਹ ਸਾਹਮਣੇ ਬਾਈ ਖੜਾ, ਉਹਦਾ ਘਰ ਆ ਤੇ ਉਹ ਦੋ ਤਿੰਨ ਵਾਰ ਸੁਸਾਈਡ ਕਰਨ ਦੀ ਕੋਸ਼ਿਸ਼ ਕਰ ਰਿਹਾ। ਹਾਲਾਤ ਵਿਗੜਦੇ ਦਿਨੋਂ ਦਿਨ ਜਾ ਰਹੇ ਆ। ਇਹ ਪ੍ਰਸ਼ਾਸਨ ਕੋਈ ਵੀ ਸਾਡੀ ਹੈਲਪ ਨਹੀਂ ਕਰ ਰਿਹਾ। ਸੋ ਤੁਹਾਨੂੰ ਦਿਖਾਉਣਾ ਜਿਹੜਾ ਪਾਣੀ ਦਾ ਲਗਾਤਾਰ ਖੋਰਾ ਹੈ ਨਾ, ਇਹ ਸਾਹਮਣੇ ਪਾਣੀ ਦਾ ਵਹਾਅ ਤੇਜ਼ ਦੇਖਿਆ ਜਾਵੇ, ਕਿੰਨੀ ਤੇਜ਼ੀ ਥਾਣੀ ਇੱਥੇ ਪਾਣੀ ਜਿਹੜਾ ਇਹਦੇ ਘਰ ਨੂੰ ਢਾਹ ਰਿਹਾ ਲੱਗਿਆ ਹੋਇਆ। ਸੋ ਵੀਰਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਵੀਰ ਦੀ ਹੈਲਪ ਕੀਤੀ ਜਾਵੇ ਤੇ ਪ੍ਰਸ਼ਾਸਨ ਅੱਗੇ ਹਜੇ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਇਸ ਘਰ ਨੂੰ, ਚਲੋ ਘਰ ਇਹ ਤਾਂ ਰੁੜ ਗਿਆ, ਜਿਹੜੇ ਅੱਗੇ ਦੇ ਘਰ ਆ ਲੱਗੇ ਦੇ ਹੋਏ ਆ ਕੁਛ ਚੰਦ ਵੀਰ ਗੱਡੀਆਂ, ਇਹ ਘਰ ਦੇ ਉੱਥੇ ਜਿਹੜੇ ਮੇਰੇ ਮਤਲਬ ਘਰ ਦੇ ਮਾਲਕ ਬਾਹਰ ਦੇਖੋ ਆਪਣੇ ਘਰ ਡਿੱਗਦੇ ਦਾ ਕਿੱਦਾਂ ਹਾਲਾਤ ਦੇਖ ਰਹੇ ਆ। ਤੇ ਲਗਾਤਾਰ ਇੱਥੋਂ ਦੇ ਜਿਹੜੇ ਹਾਲਾਤ ਆ, ਅਗਰ ਕੋਈ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦਾ ਤੇ ਉਹਨੂੰ ਪ੍ਰਸ਼ਾਸਨ ਇੱਥੇ ਆਣ ਕੇ ਡੱਕਦਾ, ਰੋਕਦਾ, ਪਰੇਸ਼ਾਨ ਕਰਦਾ ਵੀ ਤੂੰ ਵੀਡੀਓ ਕਿਉਂ ਬਣਾਉਣਾ। ਪਰ ਜਦੋਂ ਕਿਸੇ ਦਾ ਘਰ ਟੱਕਦਾ ਡਿੱਗਦਾ ਦਿਖਾਉਣਾ, ਸੱਚ ਦਿਖਾਉਂਦੇ ਆ, ਫਿਰ ਸਾਨੂੰ ਕਿਉਂ ਦਬਾਇਆ ਜਾਂਦਾ? ਕੋਈ ਅਸੀਂ ਗਲਤ ਤਾਂ ਦਿਖਾ ਨਹੀਂ ਰਹੇ। ਕਿਸੇ ਗਰੀਬ ਨਾਲ ਧੱਕਾ ਹੋ ਰਿਹਾ, ਕਿਸੇ ਗਰੀਬ ਦਾ ਅਗਰ ਘਰ ਢੱਠਣੋਂ ਸਾਡੀ ਵੀਡੀਓ ਨਾਲ ਕਿਸੇ ਦਾ ਘਰ ਬਣ ਜਾਏਗਾ ਜਾਂ ਕਿਸੇ ਦਾ ਘਰ ਢੱਠਦਿਆਂ ਰੁਕਦਾ ਆ ਤੇ ਸਾਡਾ ਹੀ ਫਰਜ਼ ਆ ਸਾਡਾ। ਆਹ ਦੇਖੋ ਜੀ, ਉੱਪਰ ਦੀ ਦਿਖਾ ਕੇ ਆਹੀ, ਥੱਲੇ ਦੀ ਦਿਖਾ ਰਿਹਾ ਉਸ ਗਰੀਬ ਦਾ ਘਰ। ਦੇਖੋ ਕਿੱਦਾਂ ਨੀਆਂ ਬਿਲਕੁਲ ਥੱਲੇ ਬੈਠਣੀ ਸ਼ੁਰੂ ਤੇ ਪਾਣੀ ਕਿੰਨੀ ਤੇਜ਼ੀ ਦੇ ਵਿੱਚ ਦੇਖੋ, ਆਹ ਸਾਹਮਣੇ ਸਤਲੁਜ ਦਰਿਆ ਬਿਲਕੁਲ ਥੱਲੇ ਜਿਹੜਾ ਖੋਰਾ ਲੱਗਿਆ ਹੋਇਆ, ਖੋਰਾ ਲੱਗਿਆ ਹੋਇਆ ਤੇ ਹਾਲਾਤ ਵਿਗੜਦੇ ਜਾਂਦੇ ਬਾਹਲੇ। ਸੋ ਵੀਰੋ, ਹੱਥ ਬੰਨ੍ਹ ਕੇ ਵੀਰਾਂ ਅੱਗੇ ਅਪੀਲ ਆ ਵੀ ਇੱਥੇ ਆਣ ਕੇ ਪਹੁੰਚੋ। ਸਾਡੀ ਜਿਹੜੀ ਬੰਨ੍ਹ ਨੂੰ ਢਾਹ ਲੱਗੀ ਹੋਈ ਆ, ਇਹ ਸਾਡਾ ਤੁਹਾਡੇ ਸਹਿਯੋਗ ਦੇ ਨਾਲ ਹੀ ਉਪਰਾਲਾ ਹੋ ਸਕਦਾ ਹੈ, ਕਿਉਂਕਿ ਜੇ ਪ੍ਰਸ਼ਾਸਨ ਹਜੇ ਬੋਰੇ ਲਾ ਰਿਹਾ, ਇਹ ਬੋਰਿਆਂ ਨਾਲ ਬਿਲਕੁਲ ਜਿਹੜਾ ਉਹ ਸਾਹਮਣੇ ਦੇਖਿਆ ਜਾਵੇ ਨੋਚ ਲਾਈ ਬੋਰਿਆਂ ਦੀ, ਪਰ ਉਹ ਅੱਗੇ ਤੱਕ ਸੀਗੀ, ਸਾਰੀ ਰੋੜ੍ਹ ਕੇ ਲੈ ਗਿਆ। ਤੇ ਇਹਨੂੰ ਘਰ ਨੂੰ ਬਚਾ ਸਕਦੇ ਸੀ ਅਗਰ ਇਹਦੇ ਪਾਸੇ ਦੇ ਬੰਨ੍ਹ ਇਦਾਂ ਲਾਇਆ ਜਾਂਦਾ ਜਾਂ ਪੱਥਰ ਲਾਏ ਜਾਂਦੇ। ਸੋ ਲਗਾਤਾਰ ਇੱਥੇ ਕੰਮ ਲੋਕ ਸਾਥ ਦੇ ਰਹੇ ਆ, ਵੀਰ ਪਿੰਡਾਂ ਦੇ ਦੇ ਰਹੇ ਆ, ਬਹੁਤ ਧੰਨਵਾਦ। ਤੇ ਲਗਾਤਾਰ ਜਿੱਦਾਂ ਦੂਰ ਤੱਕ ਤੁਹਾਨੂੰ ਨਜ਼ਾਰਾ ਦਿਖਾਇਆ, ਸੌਰੀ, ਇੱਥੋਂ ਦਾ ਦ੍ਰਿਸ਼ ਦਿਖਾਇਆ ਜਾਵੇ, ਬਹੁਤ ਭਿਆਨਕ ਜਿਹੜਾ ਇੱਥੇ ਹੋ ਰਿਹਾ, ਬਹੁਤ ਜ਼ਿਆਦਾ ਮਾੜਾ ਹੋਏ ਪਏ ਨੇ। ਜਿਹੜੀ ਇਹਦੀ ਦਰਿਆ ਦੀ ਸਤਲੁਜ ਦੇ ਕਹਿਰ ਆ ਨਾ, ਉਹ ਬਹੁਤ ਜ਼ਿਆਦਾ। ਦੇਖੋ ਕਿੱਦਾਂ ਸਫੈਦੇ ਸੁੱਟੇ ਹੋਏ ਆ, ਕਿੱਦਾਂ ਦੇ ਹਾਲਾਤ ਇੱਥੇ ਬਣੇ ਹੋਏ ਆ। ਆ ਦੇਖੋ ਕਿੰਨੀ ਤੇਜ਼ੀ ਦੇ ਨਾਲ ਪਾਣੀ ਸਤਲੁਜ ਬਿਲਕੁਲ ਇੱਥੋਂ ਸਾਹਮਣੇ ਉਹ ਦਰਿਆ ਬਿਲਕੁਲ ਬੰਨ੍ਹ ਦੇ ਨਾਲ ਢਾਹ ਲੱਗੀ ਹੋਈ ਆ। ਤੇ ਇਹ ਘਰ ਬਚਿਆ ਆ, ਪਹਿਲਾਂ ਡਿੱਗਿਆ, ਇੱਕ ਉਹ ਘਰ ਬਚਿਆ ਸੀ, ਉਹ ਵੀ ਹੁਣ ਡਿੱਗਣ ਦੀ ਤਲਾਬ 'ਚ। ਸੋ ਵੀਰੋ, ਵੱਧ ਕੇ ਪਹੁੰਚੋ ਇੱਥੇ, ਸਾਡੀ ਹੈਲਪ ਕਰੋ, ਮਦਦ ਕਰੋ, ਜੋ ਰਲ ਮਿਲ ਕੇ ਇਸ ਬੰਨ੍ਹ ਨੂੰ ਜਿਹੜੀ ਢਾਹ